ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਹੋਲਾ ਮੁਹੱਲਾ ਅੱਜ ਦਾ, ਇਧਰ ਮੁਹੱਲਾ ਕਹਿੰਦੇ ਆ, ਤਾਂ ਹੁੰਦਾ ਵੀ ਹੋਲਾ ਮੁਹੱਲਾ ਵੈਸੇ ਤਾਂ ਜੀ। ਬਹੁਤ ਵੱਡੀ ਸਿੱਖ ਸੰਗਤ ਇਕੱਠ ਦੇ ਵਿੱਚ ਪੁੱਜੀ ਹੋਈ ਆ। ਤਾਂ ਜੇਕਰ ਤੁਸੀਂ ਵੀ ਹੋਲਾ ਮੁਹੱਲੇ ਦਾ ਰੰਗ ਦੇਖੋ ਚੜਿਆ ਹੋਇਆ, ਤੁਸੀਂ ਆਪ ਖੁਦ ਹੈਰਾਨ ਹੋ ਜਾਓਗੇ, ਵੇਖ ਸਕਦੇ ਹੋ ਜੀ। ਸੱਚਖੰਡ ਪੰਜਵੇਂ ਤਖਤ ਹਜੂਰ ਸਾਹਿਬ ਦੀ ਹੋਲੇ ਮਹੱਲੇ ਦੇ ਤੁਸੀਂ ਖੁਦ ਵੀ ਦਰਸ਼ਨ ਕਰੋ ਤੇ ਜੀ ਹੋਰਾਂ ਨੂੰ ਵੀ ਕਰਵਾਓ, ਸ਼ੇਅਰ ਕਰੋ ਜੀ ਦੱਬ ਕੇ ਇਸ ਲਾਈਵ ਨੂੰ ਦੋਸਤੋ। ਆਪਾਂ ਵੀ ਦੋਸਤੋ ਕਰਮ ਵਾਲੇ ਨਸੀਬਾਂ ਵਾਲੇ ਆ ਜਿਹੜੇ ਕਿ ਅੱਜ ਪੰਜਵੇਂ ਤਖਤ ਤੇ ਹੋਲੇ ਮੁਹੱਲੇ ਬੈਠੇ ਹੀ। ਹੋਲਾ ਮੁਹੱਲਾ ਰੰਗ ਬਰੰਗਾ ਆਪਣਾ ਪੰਜ। ਵੱਡੀ ਗੱਲ ਇੱਥੋਂ ਦੀ ਇਹ ਲੱਗੀ ਸ੍ਰੀ ਸੱਚਖੰਡ ਹਜੂਰ ਸਾਹਿਬ ਬੰਨੀ ਅਸਤਰ ਸ਼ਸਤਰ ਹਰੇਕ ਕੋਲੇ ਆ ਜੀ ਇੱਥੇ, ਸ਼ਸਤਰ ਹਰੇਕ ਦੇ ਪਾਇਆ ਹੋਇਆ ਦੇਖੋ। ਸੰਗਤ ਜੀ ਸ਼ੇਅਰ ਕਰਕੇ ਹੋਰਾਂ ਨੂੰ ਵੀ ਲਾਈਵ ਤੇ ਜੋੜੋ ਤੇ ਸ਼ੇਅਰ ਕਰੋ। ਵਾਦਾ ਬਈ ਤੁਸੀਂ ਬਹੁਤ ਵਧੀਆ ਸਾਥ ਦਿੰਦੇ ਹੋ YouTube ਤੇ ਆਪਣਾ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ ਤੁਹਾਡਾ। ਆਪਣੇ ਪੰਜਵੇਂ ਹੋਲੇ ਮੁਹੱਲੇ ਦੇ ਜੀ। ਪੰਜਵਾਂ ਤਖਤ ਸਾਹਿਬ ਆਪਣਾ ਉਹ ਸਹੀ ਕਰੋ ਜੀ, ਘਰ ਬੈਠਿਆਂ ਦਰਸ਼ਨ ਹੋਈ ਜਾਂਦੇ ਆ। ਬਹੁਤ ਨਸੀਬਾਂ ਵਾਲੇ, ਭਾਗਾਂ ਵਾਲੇ ਹੋ ਤੁਸੀਂ। ਬੱਚੇ ਕੀ ਕਰਦੇ ਆ ਤੋਂ ਕਿਉਂ ਧਰਤੀ ਦੇ ਹੁਣ ਉੱਤੇ ਰੰਗ ਚੜਿਆ ਪਿਆ, ਰਾਮ ਹੀ ਹੈ ਨਾ, ਰੰਗ ਹੀ ਰੰਗ ਹੋਇਆ। ਸ਼ੇਅਰ ਕਰਿਓ ਜੀ ਦੱਬ ਕੇ ਆਪਣੇ ਤੇ ਕਰਮ ਵਾਲੇ ਹੋ ਜੀ ਤੁਸੀਂ ਜਿਹੜੇ ਕਿ ਹੋਲਾ ਮੁਹੱਲਾ ਦੇਖੀ ਜਾਂਦੇ ਹੋ ਸ੍ਰੀ ਸੱਚਖੰਡ ਹਜੂਰ ਸਾਹਿਬ ਤੋਂ।
ਹੋਰ ਤਾਂ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਲਾਈਵ
ਹੁਣ ਆਪਾਂ ਕਰਦੇ ਐਂਡ।
ਇਸ ਤਰ੍ਹਾਂ ਇੰਨਾ ਸੋਹਣਾ ਰੰਗ ਚੜਦਾ। ਤਾਂ ਓਕੇ ਮਿੱਤਰੋ, ਧੰਨਵਾਦ ਲਾਈਵ ਤੇ ਜੁੜਨ ਲਈ ਬਹੁਤ ਬਹੁਤ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵੀਰ ਜੀ, ਹੋਲੀ ਨਹੀਂ।